ਹਾਂ।
ਇਹ ਜਿਹੜੇ ਹੈਗੇ ਨੇ ਆਪਦੀ ਮਰਜ਼ੀ, ਜਿਹੜੇ ਟਰਾਂਸਪੋਰਟ ਦੀਆਂ ਗੱਡੀਆਂ ਤੁਸੀਂ ਹੈਗੇ ਹੋ ਜਿਹੜੇ ਆਪਣੇ ਜਿਹੜੀਆਂ
ਨਹੀਂ, ਨਹੀਂ, ਅਸੀਂ ਇੱਕੋ ਹੀ ਆ ਜੀ।
ਇੱਕੋ ਹੀ ਆ ਜੀ ਸਭ, ਗੁੰਮਰਾਹ ਕੀਤੇ ਵੇ ਡਰਾਈਵਰ ਨੇ ਇਹ।
ਮਰਜ਼ੀ ਨਾਲ।
ਗੁੰਮਰਾਹ ਕੀਤੇ ਵੇ ਨੇ ਸਾਰੇ। ਡਰਾਇਵਰ ਨੂੰ ਬਾਹਰ ਕੱਢੋ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਆ।
ਚਲੋ।
ਡਰਾਈਵਰਾਂ ਨੂੰ ਬਾਹਰ ਕੱਢੋ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਆ। ਸਾਰੇ ਗੁੰਮਰਾਹ ਕੀਤੇ ਡਰਾਈਵਰ ਨੇ। ਆਪਦੀ ਮਰਜ਼ੀ ਨਾਲ ਕੋਈ ਭਰਨਾ ਨਹੀਂ ਚਾਹੁੰਦਾ ਇੱਥੇ। ਆਪਦੀ ਮਰਜ਼ੀ ਨਾਲ ਕੋਈ ਡਰਾਈਵਰ ਭਰਨਾ ਨਹੀਂ ਚਾਹੁੰਦਾ ਇੱਥੇ। ਹਾਂ।
ਇੱਥੇ ਬਹਿ ਜਾਓ, ਇੱਥੇ ਬਹਿ ਜਾਓ ਅੱਗੇ।
ਇਹ ਗੁੰਮਰਾਹ ਕੀਤੇ ਹੋਏ ਨੇ ਡਰਾਈਵਰ ਇੱਥੇ। ਹਾਂ, ਆਪਦੀ ਮਰਜ਼ੀ ਨਾਲ ਕੋਈ ਡਰਾਈਵਰ ਨਹੀਂ ਗੱਡੀ ਭਰਨਾ ਚਾਹੁੰਦਾ, ਇਹ ਗੁੰਮਰਾਹ ਕੀਤੇ ਹੋਏ।
Modi Sarkar ਕਾਲੇ ਕਾਨੂੰਨ ਕਾਲੇ ਕਾਨੂੰਨ ਅਮਿਤ ਸ਼ਾਹ ਅਮਿਤ ਸ਼ਾਹ ਕਾਲੇ ਕਾਨੂੰਨ ਅਮਿਤ ਸ਼ਾਹ ਅਮਿਤ ਸ਼ਾਹ Modi Sarkar Modi Sarkar
ਮੁਰਦਾਬਾਦ! ਰੱਦ ਕਰੋ! ਰੱਦ ਕਰੋ! ਮੁਰਦਾਬਾਦ! ਮੁਰਦਾਬਾਦ! ਰੱਦ ਕਰੋ! ਮੁਰਦਾਬਾਦ! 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 ਮੁਰਦਾਬਾਦ!
Modi Sarkar!
ਓਏ ਹੈਲੋ, ਓਏ ਖੜੋ।
ਅਮਿਤ ਸ਼ਾਹ
ਓ ਖੜ ਜਾ। ਓ ਬਾਈ, ਪਾਣੀ ਦੀਆਂ ਬੁਛਾੜਾਂ ਪਾਉਣੀਆਂ ਅਸੀਂ, ਲੋਈਆਂ ਕੋਟ ਹੁਣ ਲਾ ਦੇਣੇ, ਲਾਹੋ।
ਓਏ ਹੈਲੋ, ਸਾਡੇ ਓਏ।
ਆ ਵੇਖੋ, ਧੱਕਾਸ਼ਾਹੀ ਕਰਦਾ।
ਧੱਕਾਸ਼ਾਹੀ ਕਰਦੇ ਆ। ਆਹ ਦੇਖੋ। ਹਾਂ, ਕੀ ਗੱਲ ਹੈ? ਹਾਂ, ਕੀ ਗੱਲ?
ਗਿਆਨੀ ਜੀ।
ਹੈਲੋ।
ਨਾ ਯਾਰ, ਆਪਾਂ ਇੱਧਰ ਆ ਜਾਓ।
ਓਏ ਆ ਜਾ ਯਾਰ। ਹਾਂ। ਓ ਲਾਹਨਤ ਆ ਤੁਹਾਡੇ ਦੇ ਕਾਨੂੰਨ ਤੇ। ਹਾਂ।
ਖੜ ਜਾਓ।
ਮੁਰਦਾਬਾਦ!
Modi Sarkar ਅਮਿਤ ਸ਼ਾਹ ਕਾਲੇ ਕਾਨੂੰਨ ਕਾਨੂੰਨ ਕਾਲੇ ਕਾਨੂੰਨ Modi Sarkar Modi Sarkar ਅਮਿਤ ਸ਼ਾਹ
ਮੁਰਦਾਬਾਦ! ਮੁਰਦਾਬਾਦ! ਰੱਦ ਕਰੋ! ਰੱਦ ਕਰੋ! ਰੱਦ ਕਰੋ! ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਆ ਕੇ ਚੱਕੀ ਉਹਨਾਂ ਦੀ ਫੌਜ ਨਾ ਬਣਾ ਦੇ ਵਿਚਾਰੇ ਦੀ।
ਕਾਲੇ ਕਾਨੂੰਨ
ਰੱਦ ਕਰੋ! ਮੁਰਦਾਬਾਦ! ਮੁਰਦਾਬਾਦ!
ਇੱਥੇ ਦਾ ਮਾਹੌਲ ਦੇਖ ਲਓ, ਬਿਲਕੁਲ ਬੰਦ ਹੋਇਆ ਪਿਆ ਹੈ।
ਓਏ ਮਨਦੀਪ।
ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਸਾਰੇ ਦੇਖ ਸਕਦੇ ਹੋ, ਆਹ ਬਠਿੰਡਾ ਡਿਪੂ ਦੀਆਂ ਤਸਵੀਰਾਂ ਨੇ ਬਾਈ ਜੀ, ਇਹ ਨਾਲ ਦੀਆਂ ਬਿਲਕੁਲ। ਇਹ ਬਠਿੰਡਾ ਡਿਪੂ ਹੈ, ਦੇਖੋ ਦੂਰ ਤੱਕ ਕਤਾਰਾਂ ਲੱਗੀਆਂ ਹੋਈਆਂ, ਡਿਪੂ ਬਿਲਕੁਲ ਬੰਦ।